ਮੈਂ ਪਹਿਲਾਂ ਬੇਨਤੀ ਕਰ ਦਵਾਂ, ਮੈਂ ਕਿਸੇ ਧਰਮ ਦੇ ਖਿਲਾਫ ਨਹੀਂ ਆ, ਨਾ ਮੈਂ ਈਸਾਈ ਧਰਮ ਦੇ ਖਿਲਾਫ ਆ, ਨਾ ਮੈਂ ਹਿੰਦੂ ਧਰਮ ਦੇ ਖਿਲਾਫ ਆ ਤੇ ਨਾ ਮੈਂ ਮੁਸਲਮਾਨ ਧਰਮ ਦੇ ਖਿਲਾਫ ਆ। ਮੈਂ ਬੇਨਤੀ ਕਰਦਾ, ਜਿੰਨੀਆਂ ਵੀ ਮੈਂ ਬੇਨਤੀਆਂ ਜਿੱਦਾਂ ਕੀਤੀਆਂ ਵਾ, ਸਭ ਸੰਗਤਾਂ ਮੇਰੀਆਂ ਗੱਲ ਜੇ ਸੁਣਦੀ ਆ, ਸੰਗਤ ਦੀ ਗੱਲ ਮੇਰੀ ਸੁਣਦੀ ਆ, ਤੇ ਮੈਂ ਸਿਰਫ ਆਪਣੇ ਸਿੱਖਾਂ ਦੀ ਗੱਲ ਕਰਦਾ ਵਾਂ, ਬਾਕੀ ਹੋਰ ਮੈਂ ਇਹਦੇ ਵਿੱਚ ਕਿਸੇ ਧਰਮ ਨੂੰ ਨਾ ਕੋਈ ਬਲੇਮ ਦਿੰਦਾ ਵਾਂ, ਕਿਸੇ ਧਰਮ ਨੂੰ, ਕਿਸੇ ਜਾਤ ਪਾਤ ਨੂੰ ਮੈਂ ਮਾੜਾ ਨਹੀਂ ਕਹਿੰਦਾ। ਸਾਡੇ ਧਰਮ, ਸਾਡੇ ਸਿੱਖ ਧਰਮ ਦੇ ਵਿੱਚ ਸਾਰੇ ਸਤਿਕਾਰਯੋਗ ਆ, ਸਾਰੇ ਧਰਮ ਸਤਿਕਾਰਯੋਗ ਆ, ਮੈਂ ਸਾਰਿਆਂ ਦਾ ਸਤਿਕਾਰ ਕਰਦਾ ਵਾਂ, ਮੈਂ ਕਿਸੇ ਧਰਮ ਨੂੰ ਮਾੜਾ ਨਹੀਂ ਕਹਿ ਰਿਹਾ। ਹੁਣ ਅਗਲੀ ਗੱਲ ਤੇ ਆਵਾਂ ਮੈਂ, ਤੇ ਉਹ ਗੱਲ ਇਹ ਆ ਕਿ ਸਾਡੇ ਸਿੱਖਾਂ ਨੇ ਲੰਗਰ ਕਿਵੇਂ ਲਾ ਛੱਡੇ। ਇੱਥੋਂ ਮੰਨ ਲਓ ਕੋਈ ਬੰਦਾ ਪੰਜਾਹ ਲੱਖ ਦੀ, ਕੋਈ ਕਰੋੜ ਰੁਪਏ ਦੀ ਬੀ ਐਮ ਡਬਲਯੂ 'ਚ ਮਰਸਡੀ 'ਚ ਆਉਣ ਡਿਆ ਵਾ, ਕੋਈ ਬੰਦਾ ਫੋਰਚੂਨਰ 'ਚ ਆਉਣ ਡਿਆ ਵਾ। ਸਾਡੇ ਅੱਜ ਹਾਲ ਕੀ, ਅਸੀਂ ਪੰਜ ਜਾਣੇ ਭੱਜ ਕੇ ਉਹਦੀ ਗੱਡੀ ਗਾੜੀ ਹੁੰਦੇ ਆ, ਉਹਦੀ ਗੱਡੀ ਰੋਕ ਕੇ ਸਾਈਡ ਤੇ ਲਵਾਉਂਦੇ ਆ, ਮੁੜ ਕੇ ਇਹਨੂੰ ਬਹਾ ਕੇ ਆਪਾਂ ਪ੍ਰਸ਼ਾਦਾ ਛਕਾਉਂਦੇ ਆ। ਮੈਂ ਬੇਨਤੀ ਕਰਾਂ, ਜਿਹੜਾ ਬੰਦਾ ਘਰੋਂ ਕਰੋੜ ਰੁਪਏ ਦੀ ਗੱਡੀ ਤੇ ਆਇਆ ਵਾ, ਕੀ ਉਹ ਬੰਦਾ ਘਰੋਂ ਭੁੱਖਾ ਮਰਿਆ ਆਇਆ ਹੋਊਗਾ? ਘਰੋਂ ਭੁੱਖਾ ਥੋੜ੍ਹੀ ਆ ਗਿਆ ਹੋਊਗਾ ਉਹ। ਹੁਣ ਇੱਥੇ ਮੈਨੂੰ ਲੋਕਾਂ ਸਵਾਲ ਕਰਨਾ ਵਾ ਵੀ ਗੁਰੂ ਨਾਨਕ ਮਹਾਰਾਜ ਨੇ ਵੀ ਵੀਹਾਂ ਰੁਪਈਆਂ ਦਾ ਲੰਗਰ ਲਾਇਆ ਸੀ, ਤਾਂ ਮੈਂ ਬੇਨਤੀ ਕਰਾਂ, ਮੈਂ ਉਸ ਗੱਲ ਨਾਲ ਸਹਿਮਤ ਹਾਂ ਕਿ ਗੁਰੂ ਮਹਾਰਾਜ ਜੀ ਨੇ, ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਲੰਗਰ ਲਾਇਆ ਸੀ, ਵੀਹਾਂ ਰੁਪਈਆਂ ਦਾ ਲੰਗਰ ਲਾਇਆ ਹੈ ਗੁਰੂ ਸਾਹਿਬ ਨੇ, ਪਰ ਉਹ ਵੀਹਾਂ ਰੁਪਈਆਂ ਦਾ ਲੰਗਰ ਭੁੱਖਿਆਂ ਵਾਸਤੇ ਲਾਇਆ ਹੈ, ਗਰੀਬਾਂ ਵਾਸਤੇ ਲਾਇਆ ਸੀ। ਜਿਹੜੇ ਉਹ ਬੰਦੇ ਸੀ ਉਹ ਕਿਤੇ ਪੰਜਾਹ ਪੰਜਾਹ ਲੱਖ ਦੀ, ਕਿਤੇ ਕਰੋੜ ਕਰੋੜ ਰੁਪਏ ਦੀ ਗੱਡੀ ਥਾਣੀ ਨਹੀਂ ਲੰਘਣ ਡਏ, ਤੇ ਗੁਰੂ ਸਾਹਿਬ ਨੇ ਘੇਰ ਕੇ ਉਹਨਾਂ ਨੂੰ ਲੰਗਰ ਛਕਾਇਆ ਹੋਵੇ। ਗੁਰੂ ਸਾਹਿਬ ਨੇ ਇੱਦਾਂ ਨਹੀਂ ਕੀਤਾ। ਜਿਹੜੇ ਭੁੱਖੇ ਸਾਧੂ ਬੈਠੇ ਸੀ, ਗੁਰੂ ਨਾਨਕ ਸਾਹਿਬ ਮਹਾਰਾਜ ਨੇ ਉਹਨਾਂ ਨੂੰ ਪ੍ਰਸ਼ਾਦਾ ਛਕਾਇਆ ਸੀ, ਨਾ ਕਿ ਪੰਜਾਹ ਪੰਜਾਹ ਕਰੋੜ, ਪੰਜਾਹ ਪੰਜਾਹ ਲੱਖ ਦੀ, ਦੋ ਦੋ ਕਰੋੜ, ਪੰਜ ਪੰਜ ਕਰੋੜ ਦੀ ਗੱਡੀ ਤੇ ਆਉਣ ਵਾਲੇ ਨੂੰ ਘੇਰ ਕੇ। ਪ੍ਰਸ਼ਾਦੇ ਦੀ ਗੱਲ ਕਰਦੇ, ਇਸ ਗੱਲ ਨਾਲ ਮੈਂ ਵੀ ਸਹਿਮਤ ਹਾਂ, ਗੁਰੂ ਸਾਹਿਬ ਨੇ ਲੰਗਰ ਲਾਇਆ ਸੀ, ਪਰ ਗੁਰੂ ਸਾਹਿਬ ਨੇ ਭੁੱਖਿਆਂ ਨੂੰ ਲੰਗਰ ਖਵਾਇਆ ਸੀ। ਅੱਜ ਸਾਡੇ ਸਿੱਖਾਂ ਦੇ ਵੇਖੋ ਕੀ ਹੋਣ ਡਿਆ ਵਾ। ਸਿੱਖਾਂ ਦੇ ਵਿੱਚ ਸਾਰਾ ਸਿੱਖ ਧਰਮ ਪਿੰਡਾਂ ਦੇ ਵਿੱਚ ਆਪਣੇ ਆਪ ਵੇਖੀ ਜਾਂਦੇ ਆ। ਅੱਧਾ ਪੰਜਾਬ ਬਾਹਰ ਚਲ ਗਿਆ, ਅੱਧਾ ਪੰਜਾਬ ਨਸ਼ਿਆਂ 'ਚ ਡੁੱਬ ਗਿਆ, ਰਹਿੰਦੇ ਖੁੰਦੇ ਜਿਹੜੇ ਬਾਕੀ ਅੱਧਿਆਂ ਨੱਚ ਨੱਚ ਕੇ ਤੇ ਅੱਧਿਆਂ ਨੱਚ ਲਿਆ, ਟੱਪ ਲਿਆ, ਇੰਸਟਾਗ੍ਰਾਮ ਤੇ ਫੇਸਬੁੱਕ ਤੇ ਵੀਡੀਓ ਪਾ ਲਈਆਂ, ਤੇ ਜਿਹੜੇ ਬਾਕੀ ਉਹ ਸਕੂਲਾਂ ਦੀਆਂ ਵਰਦੀਆਂ ਦੁੱਖੋਂ ਹੀ ਈਸਾਈ ਧਰਮ ਦੇ ਵਿੱਚ ਚਲ ਗਏ।
ਕਿਉਂ? ਕਿਉਂਕਿ ਜਿਹੜੇ ਈਸਾਈਆਂ ਨੇ ਲੰਗਰ ਲਾਏ, ਉਹ ਉਹਨਾਂ ਨੇ ਵਰਦੀਆਂ ਦੇ ਲਾਏ, ਪੈਂਟਾਂ ਸ਼ਰਟਾਂ ਦੇ ਲਾਏ ਸਕੂਲ ਵਾਲੀਆਂ ਦੇ, ਉਹ ਉਹਨਾਂ ਨੇ ਸਕੂਲ ਵਾਲੀਆਂ ਜਰਾਬਾਂ ਦੇ, ਸਕੂਲ ਵਾਲੀਆਂ ਵਰਦੀਆਂ ਦੇ ਲੰਗਰ ਲਾਏ, ਉਹਨਾਂ ਨੇ ਪੈਨ ਪੈਨਸਲਾਂ ਰਬੜਾਂ ਦੇ, ਸ਼ਾਰਪਨਰਾਂ ਦੇ ਉਹਨਾਂ ਨੇ ਲੰਗਰ ਲਾਏ। ਤੇ ਅਸੀਂ ਅਸੀਂ ਅੱਜ ਕੀ ਕਰਦੇ ਹਾਂ? ਜੇ ਲੰਗਰ ਲਾਉਂਦੇ ਆ, ਕਰੋੜ ਰੁਪਏ ਦੀ ਗੱਡੀ ਜਾਣ ਡਿਆ ਹੋਵੇ, ਅਸੀਂ ਉਹਨੂੰ ਘੇਰ ਕੇ ਲੰਗਰ ਛਕਾਉਂਦੇ ਆ, ਜਾ ਬਈ ਇੱਧਰ ਆ, ਗੱਡੀ ਸਾਈਡ ਤੇ ਲਾਓ ਤੇ ਇੱਧਰ ਆ ਕੇ ਲੰਗਰ ਛਕੋ। ਮੈਂ ਅੱਗੇ ਬੇਨਤੀ ਕੀਤੀ, ਗਿਆਨੀ ਜੀ ਵੀ ਬੇਨਤੀ ਕਰਦੇ ਹੁੰਦੇ ਆ ਕਿ ਲੰਗਰ ਘੱਟ ਤੋਂ ਘੱਟ ਸੜਕ ਤੋਂ ਦੋ ਚਾਰ ਮੀਟਰ ਪਿੱਛੇ ਹੋ ਕੇ ਲੱਗਣਾ ਚਾਹੀਦਾ ਵਾ, ਤਾਂ ਜੋ ਗਰੀਬ ਆ ਕੇ ਛਕ ਸਕੇ, ਗਰੀਬ ਆ ਕੇ ਪ੍ਰਸ਼ਾਦਾ ਛਕੇ। ਤੇ ਇੱਕ ਚੀਜ਼ ਹੋਰ ਸੋਚੋ, ਕਦੀ ਦੇਖਿਆ ਤੁਸੀਂ ਕਿਤੇ ਚਰਚ ਦੇ ਪਾਦਰੀ ਨੂੰ ਗਜਾ ਕਰਕੇ ਲੰਗਰ ਛਕਦੇ ਆ? ਕਦੀ ਵੇਖਿਆ? ਕਦੀ ਕਿਸੇ ਮੌਲਵੀ ਨੂੰ ਵੇਖਿਆ? ਕਿਸੇ ਮਸਜਿਦ ਦੇ ਕੋਈ ਮੌਲਵੀ ਨੂੰ ਕਦੀ ਵੇਖਿਆ ਤੁਸੀਂ ਵੀ ਗਜਾ ਕਰਕੇ ਪ੍ਰਸ਼ਾਦਾ ਛਕਣ ਡਿਆ ਹੋਵੇ? ਕਿਸੇ ਮੰਦਰ ਦੇ ਪੰਡਿਤ ਨੂੰ ਵੇਖਿਆ ਕਦੀ ਅਜੇ ਤੱਕ ਵੀ ਗਜਾ ਕਰਕੇ ਉਹ ਪ੍ਰਸ਼ਾਦਾ ਛਕਣ ਡਿਆ ਹੋਵੇ, ਆਪਦੇ ਪਰਿਵਾਰ ਨੂੰ ਪ੍ਰਸ਼ਾਦਾ ਗਜਾ ਕਰਕੇ ਛਕਾਉਣ ਡਿਆ ਹੋਵੇ, ਕਦੀ ਵੇਖਿਆ? ਤੇ ਸਾਡੇ ਸਿੱਖ ਲੰਗਰ ਲਾਉਣ 'ਚ ਵੀ ਅੱਗੇ ਆ। ਤੇ ਸਾਡੇ ਵਾਸਤੇ ਸ਼ਰਮਨਾਕ ਗੱਲ ਇਹ ਆ ਕਿ ਸਾਡੇ ਗ੍ਰੰਥੀ ਸਿੰਘ ਅੱਜ ਵੀ ਲਾਗੇ ਬੰਨੇ ਦਸਾਂ ਘਰਾਂ 'ਚ ਡੋਲ ਲੈ ਕੇ ਤੇ ਰਮਾਲਾ ਗਲ 'ਚ ਪਾ ਕੇ ਜਾਂਦੇ ਆ ਤੇ ਦਸਾਂ ਘਰਾਂ ਦੇ ਵਿੱਚ ਗਜਾ ਕਰਕੇ ਨਾਲੇ ਆਪਦੇ ਬੱਚਿਆਂ ਨੂੰ ਖਵਾਉਂਦੇ। ਬੱਚੇ ਵੀ ਕਹਿੰਦੇ ਆ ਵੀ ਪਿਤਾ ਜੀ ਕਿੰਨਾ ਕੁ ਚਿਰ ਇਹੋ ਕੁਝ ਖਾਵਾਂਗੇ ਅਸੀਂ, ਉਸੇ 'ਚ ਦਾਲ, ਉਸੇ 'ਚ ਭਿੰਡੀਆਂ, ਉਸੇ 'ਚ ਘੀਆ ਤੋਰੀ, ਉਸੇ 'ਚ ਖੁੰਬਾਂ, ਉਸੇ 'ਚ ਛੋਲੇ, ਉਸੇ 'ਚ ਦਾਲ, ਉਸੇ ਸੁੱਕੀ ਸਬਜ਼ੀ, ਉਸੇ 'ਚ ਗਿੱਲੀ ਸਬਜ਼ੀ, ਉਸੇ 'ਚ ਹਰੀ ਸਬਜ਼ੀ। ਬੱਚੇ ਵੀ ਕਹਿੰਦੇ ਆ ਪਿਤਾ ਜੀ ਅਸੀਂ ਕਿੰਨਾ ਕੁ ਚਿਰ ਇੱਦਾਂ ਪ੍ਰਸ਼ਾਦਾ ਛਕਾਂਗੇ? ਤਾਂ ਸਾਡੇ ਸਿੱਖ ਅਸੀਂ ਲੰਗਰ ਲਾਉਣ ਦੇ ਵਿੱਚ ਵੀ ਸਭ ਤੋਂ ਅੱਗੇ ਆ। ਤੇ ਸਾਡੇ ਵਾਸਤੇ ਸ਼ਰਮ ਦੀ ਗੱਲ ਇਹ ਆ ਕਿ ਗੁਰੂ ਘਰ ਦਾ ਜੋ ਗ੍ਰੰਥੀ ਸਿੰਘ ਆ, ਉਹ ਵੀ ਉਹ ਫੇਰ ਵਿਚਾਰਾ ਗਜਾ ਕਰਕੇ ਪ੍ਰਸ਼ਾਦਾ ਛਕਣ ਡਿਆ ਵਾ। ਸੋਚੋ ਇੱਕ ਵਾਰ, ਮੈਂ ਤੁਹਾਡੇ ਲੰਗਰ ਲਾਉਣ ਦੇ ਖਿਲਾਫ ਨਹੀਂ ਆ, ਪਰ ਜੇ ਲੰਗਰ, ਮੈਂ ਅੱਗੇ ਇੱਕ ਵਾਰੀ ਬੇਨਤੀ ਕੀਤੀ ਸੀ, ਜੇਕਰ ਲੰਗਰ ਲਾਉਣਾ ਵਾ ਤੇ ਕਿਤਾਬਾਂ ਦਾ ਲਾਓ, ਪੈਨ ਪੈਨਸਲਾਂ ਲਾਓ, ਸ਼ਾਰਪਨਰ ਰਬੜਾਂ ਲਾਓ, ਕਿਤੇ ਸਕੂਲ ਦੀਆਂ ਵਰਦੀਆਂ ਲਾਓ। ਲੰਗਰ ਲਾਉਣਾ ਵਾ ਕਿਤੇ ਇਹ ਸਭ ਦਾ ਲਾਓ। ਜੇ ਤੁਹਾਡੇ ਜੇਬ ਦੇ ਵਿੱਚ ਚਾਰ ਪੈਸੇ ਹੈਗੇ ਆ, ਮੈਂ ਅੱਗੇ ਇੱਕ ਵੀ ਬੇਨਤੀ ਕੀਤੀ ਸੀ, ਜੇਕਰ ਤੁਹਾਡੀ ਜੇਬ ਦੇ ਵਿੱਚ ਚਾਰ ਪੈਸੇ ਹੈਗੇ ਆ ਤੇ ਕਿਸੇ ਗਰੀਬ ਦਾ ਇਲਾਜ ਕਰਾ ਦਿਓ ਤੁਸੀਂ। ਕਈ ਗਰੀਬ ਬੰਦੇ ਇਲਾਜ ਦੁੱਖੋਂ ਮਰ ਜਾਂਦੇ ਆ।
ਤੁਸੀਂ ਕਿਸੇ ਗਰੀਬ ਦਾ ਇਲਾਜ ਕਰਵਾ ਦਿਓ। ਤੁਹਾਡੀ ਜੇਬ 'ਚ ਪੈਸੇ ਹੈਗੇ ਆ, ਤੁਹਾਨੂੰ ਗੁਰੂ ਸਾਹਿਬ ਦੀ ਤੁਹਾਡੇ ਉੱਪਰ ਕਿਰਪਾ ਹੈ ਆ, ਤੇ ਮੈਂ ਬੇਨਤੀ ਕਰਾਂ ਕਿਸੇ ਗਰੀਬ ਦੀ ਧੀ ਦਾ ਆਨੰਦ ਕਾਰਜ ਕਰਾ ਦਿਓ, ਕਿਤੇ ਵਿਆਹ ਕਰਵਾ ਦਿਓ ਉਹਦਾ, ਉਹਦੇ ਆਨੰਦ ਕਾਰਜ ਦਾ ਥੋੜ੍ਹਾ ਬਹੁਤਾ ਖਰਚਾ ਲਾ ਦਿਓ। ਕਿਤੇ ਕਿਸੇ ਗਰੀਬ ਦਾ, ਕਿਸੇ ਗਰੀਬ ਬੱਚੇ ਦੀ ਪੜ੍ਹਾਈ ਤੇ ਖਰਚਾ ਕਰ ਦਿਓ। ਤੁਹਾਡਾ ਅੱਜ ਲੰਗਰ ਲੱਗਾ, ਇੱਕ ਵਾਰੀ ਤੁਹਾਡੇ ਆਪਦੇ ਵੀ ਸਿਰ 'ਚ ਦਿਮਾਗ ਹੈਗੇ ਸਾਰਿਆਂ ਦੇ, ਤੁਹਾਡੇ ਅੱਜ ਲੰਗਰ ਲਾਏ ਨਾ, ਕੱਲ੍ਹ ਕਿਸੇ ਨੂੰ ਫਰਕ ਨਹੀਂ ਪੈਣਾ। ਤੁਸੀਂ ਤੁਹਾਡਾ ਲੰਗਰ ਅੱਜ ਤੁਹਾਡਾ ਲੰਗਰ ਲਾਇਆ ਛਕ ਲੈਣਗੇ ਲੋਕ, ਤੇ ਕੱਲ੍ਹ ਨੂੰ ਤੁਹਾਡੇ ਲੰਗਰ ਨੂੰ ਫੇਰ ਭੁੱਲ ਜਾਣਾ ਵੀ ਆਹੋ ਲੱਗਾ ਸੀ ਕਿ ਨਹੀਂ ਲੱਗਾ। ਉਹੀ ਜੇ ਤੁਸੀਂ, ਮੈਂ ਬੇਨਤੀ ਕਰਾਂ, ਕਿਸੇ ਗਰੀਬ ਬੰਦੇ ਦੇ, ਕਿਤੇ ਗਰੀਬ ਦੇ ਪੁੱਤ ਦੇ ਕਿਤੇ ਤੁਸੀਂ ਪੜ੍ਹਾਈ ਤੇ ਖਰਚਾ ਲਾ ਦਿਓ, ਉਹ ਤੁਹਾਨੂੰ ਸਾਰੀ ਉਮਰ ਅਸੀਸਾਂ ਦਊਗਾ ਕਿ ਫਲਾਨੇ ਬੰਦੇ ਦੇ ਸਾਡੀ ਪੜ੍ਹਾਈ ਦੇ ਉੱਪਰ ਖਰਚਾ ਲਾਇਆ ਸੀ, ਤਾਂ ਅੱਜ ਮੈਂ ਪੜ੍ਹ ਲਿਖ ਕੇ ਇੱਥੋਂ ਤੱਕ ਪਹੁੰਚਿਆ ਵਾਂ। ਤੇ ਤੁਸੀਂ ਲੰਗਰ ਲਾ ਦਿਓ, ਤੁਹਾਡਾ ਲੰਗਰ ਲਾਇਆ, ਅੱਜ ਲੰਗਰ ਲਾਓਗੇ, ਕੱਲ੍ਹ ਨੂੰ ਤੁਹਾਨੂੰ ਫੇਰ ਕਿਸੇ ਨੇ ਕੁਛ ਸਮਝਣਾ। ਮੰਨ ਲਓ ਨਗਰ ਕੀਰਤਨ ਆ, ਮੰਨ ਲਓ ਕੋਈ ਜੋੜ ਮੇਲੇ ਆ, ਸਾਲਾਨਾ ਮੇਲੇ ਆ, ਮੰਨ ਲਓ ਕੋਈ ਗੁਰਪੁਰਬ ਆ, ਤੁਸੀਂ ਸਟਾਲ ਲਾਤੇ, ਤੁਸੀਂ ਚਾਪਾਂ ਦੇ ਸਟਾਲ ਲਾਤੇ। ਗੁਰੂ ਘਰ ਦੇ ਵਿੱਚ ਆਲਰੇਡੀ ਲੰਗਰ ਚੱਲਣ ਡਿਆ ਵਾ, ਤੇ ਗੁਰੂ ਘਰ ਦੇ ਬਾਹਰ ਤੁਸੀਂ ਚਾਪਾਂ ਦੇ ਲੰਗਰ ਲਾਤੇ, ਤੁਸੀਂ ਸ਼ਾਹੀ ਪਨੀਰ ਦੇ ਲੰਗਰ ਲਾਤੇ, ਤੁਸੀਂ ਦਾਲ ਮੱਖਣੀ ਦੇ ਲੰਗਰ ਲਾਤੇ, ਤੁਸੀਂ ਤੰਦੂਰੀ ਰੋਟੀਆਂ ਦੇ ਲੰਗਰ ਲਾਤੇ, ਤੁਸੀਂ ਕੁਲਚਿਆਂ ਤੇ ਛੋਲਿਆਂ ਦੇ ਲੰਗਰ ਲਾਤੇ। ਤੇ ਸੋਚੋ ਅੱਜ ਦੇ ਲੰਗਰ ਤੁਸੀਂ ਖਵਾ ਦੋਗੇ ਤੇ ਕੱਲ੍ਹ ਨੂੰ ਜਿਹੜਾ ਲੰਗਰ ਚੱਲਣਾ ਉਹ ਤੇ ਗੁਰੂ ਘਰ ਚੋਂ ਹੀ ਲੰਗਰ ਜਾਣਾ ਨਾ ਇਹਨਾਂ ਨੂੰ। ਅੱਜ ਲੰਗਰ ਤੁਸੀਂ ਛਕਾਤਾ, ਕੱਲ੍ਹ ਨੂੰ ਲੰਗਰ ਤੇ ਗੁਰੂ ਘਰ ਚੋਂ ਛਕਣਾ ਇਹਨਾਂ ਨੇ। ਮੈਂ ਲੰਗਰ ਲਾਉਣ ਦੇ ਖਿਲਾਫ ਨਹੀਂ ਆ, ਲੰਗਰ ਲਾਓ ਤੁਸੀਂ, ਜਿੱਥੇ ਲੰਗਰਾਂ ਦੀ ਲੋੜ ਹੋਵੇ ਉੱਥੇ ਲਾਓ। ਲੋੜ ਹੁਣ ਕਿੱਥੇ ਸੀ? ਕਰੋਨਾ ਦੇ ਵਿੱਚ ਲੰਗਰ ਦੀ ਲੋੜ ਸੀ, ਅਸੀਂ ਲਾਇਆ। ਮਾਣ ਵਾਲੀ ਗੱਲ ਹੈ ਸਾਡੀ ਸਿੱਖ ਕੌਮ ਨੇ ਲੰਗਰ ਲਾਇਆ। ਹੜ੍ਹ ਆਏ ਹੁੰਦੇ ਆ, ਦਿੱਲੀ ਦੇ ਵਿੱਚ ਹੜ੍ਹ ਆਏ, ਸਾਡੇ ਸਿੱਖ ਉਦੋਂ ਲੰਗਰ ਲਾਉਂਦੇ ਆ। ਪੰਜਾਬ 'ਚ ਕਿਤੇ ਹੜ੍ਹ ਆਏ ਹੋਣ, ਸਾਡੇ ਸਿੱਖ ਉਦੋਂ ਟਰੱਕਾਂ 'ਚ ਭਰ ਭਰ ਕੇ ਲੰਗਰ ਦੇ ਲੈ ਕੇ ਜਾਂਦੇ ਆ। ਉੱਥੇ ਲੰਗਰਾਂ ਦੀ ਲੋੜ ਹੈਗੀ, ਤੁਸੀਂ ਉੱਥੇ ਲੰਗਰ ਜ਼ਰੂਰ ਛਕਾਓ, ਤਾਂ ਜੋ ਸਾਡੀ ਸਿੱਖ ਕੌਮ ਦਾ ਹੋਰ ਨਾਂ ਉੱਚਾ ਹੋਵੇ। ਪਹਿਲੀ ਗੱਲ ਸਾਡੀ ਸਿੱਖ ਕੌਮ, ਮੈਂ ਇੱਥੇ ਬੇਨਤੀ ਕਰ ਦਵਾਂ, ਸਾਡੀ ਜੋ ਸਿੱਖ ਕੌਮ ਆ ਉਹ ਇਸ 'ਚ ਇਹੋ ਜਿਹੀਆਂ ਚੀਜ਼ਾਂ ਦੇ ਮੁਹਤਾਜ ਨਹੀਂ ਆ। ਪਰ ਫਿਰ ਵੀ ਜੇ ਤੁਸੀਂ ਲੰਗਰ ਲਾਓ ਤਾਂ ਮੈਂ ਬੇਨਤੀ ਕਰਾਂ, ਲੰਗਰ ਲਾ ਕੇ ਉਹੋ ਜਿਹੇ ਥਾਵਾਂ ਤੇ ਲਾਓ ਜਿੱਥੇ ਲੰਗਰ ਲਾਉਣ ਦੀ ਲੋੜ ਆ, ਜਿੱਥੇ ਲੰਗਰ ਲਾਉਣ ਦੀ ਸੱਚੀ ਲੋੜ ਆ, ਤੇ ਨਾ ਕਿ ਕਿਸੇ ਨੂੰ ਪੰਜਾਹ ਲੱਖ ਦੀ ਕਿਤੇ ਦੋ ਕਰੋੜ ਦੀ ਗੱਡੀ 'ਚ ਆਉਂਦੇ ਨੂੰ ਤੁਸੀਂ ਪੰਜ ਸੱਤ ਜਣੇ ਘੇਰ ਕੇ ਉਹਨੂੰ ਪ੍ਰਸ਼ਾਦਾ ਛਕਾਉਣ ਡੈ ਪੋ। ਐਦਾਂ ਐਦਾਂ ਦੇ ਲੰਗਰ ਨਾ ਲਾਓ। ਮੇਰੇ ਬੇਨਤੀ ਕਰਾਂ ਇੱਕ ਤੁਹਾਡੇ ਗਾੜੀ।